ਦੇਵ ਬਰੋਦ ਦੇਵ ਡਾਕਟਰ ਸ਼ਾਨ ਜੀ ਜਿੱਤਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਬੜਾ ਉਤਸ਼ਾਹ ਸਾਡੀ ਪਾਰਟੀ ਦੇ ਵਿੱਚ ਜਿੱਤਾਂਗੇ ਬਹੁਤ ਜਿੱਤ ਹਾਸਲ ਕਰਾਂਗੇ ਕਿਉਂਕਿ ਚੱਬੇਵਾਲ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਕੀਤਾ ਹੈਗਾ ਕਿ ਡਾਕਟਰ ਇਸ਼ਾਨ ਕੁਮਾਰ ਨੂੰ ਅਸੀਂ ਭਾਰੀ ਬਹੁਮੰਦੇ ਨਾਲ ਜਿਤਾਣਾ ਕਿਉਂਕਿ ਪਹਿਲਾਂ ਡਾਕਟਰ ਰਾਜਕਮਾਰ ਨੂੰ ਵੀ ਬਹੁਤ ਭਾਰੀ ਬਹੁਮੰਦੇ ਨਾਲ ਇੱਥੋਂ ਜਿਤਾਇਆ ਸੀ ਹੁਣ ਇਹ ਉਹਨਾਂ ਨਾਲ ਵੀ ਡਬਲ ਤੋਂ ਡਬਲ ਮਾਰ ਜਾਂਦੇ ਨਾਲ ਜਿੱਤਣਗੇ ਔਰ ਮੈਂ ਇਹ ਸੋਚਦਾ ਕਿ ਜਿਹੜੀ ਕਾਂਗਰਸ ਦੀ ਇਸ ਵੇਲੇ ਇੱਥੇ ਜਵਾਨਤ ਵੀ ਜ਼ਬਤ ਹੋਊਗੀ ਔਰ ਠੰਡਲ ਦਾ ਜਾਏ ਬਹੁਤ ਦੌਣ ਜਾ ਰਿਹਾ ਹੈਗਾ ਤੇ ਅਸੀਂ ਸਾਰਿਆਂ ਨੇ ਮੈਂ ਕੁਲਵਿੰਦਰ ਸਿੰਘ ਰਸੂਲਪੁਰ ਮੈਂ ਪਹਿਲਾਂ ਹਲਕਾ ਇੰਚਾਰਜ ਸੀ ਚਬੇਅਲ ਤੋਂ ਕਾਂਗਰਸ ਪਾਰਟੀ ਦਾ ਮੈਂ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਇਆ ਸੀ ਮੈਂ ਉਹਦੇ ਨੇ ਗੱਲ ਕਹੀ ਸੀ ਕਿ ਕਾਂਗਰਸ ਦੀ ਆਪਾਂ ਜਵਾਨਤ ਵੀ ਜ਼ਬਤ ਕਰਾਵਾਂਗੇ ਔਰ ਅਸੀਂ ਭਾਰੀ ਬਹੁਮਤ ਦੇ ਨਾਲ ਇੱਥੋਂ ਜਿੱਤਾਂਗੇ ਤੇ ਅੱਜ ਬੜਾ ਖੁਸ਼ੀ ਵਾਲਾ ਮੌਕਾ ਹੈਗਾ ਕਿ ਅੱਜ ਹਲਕਾ ਚੱਬੇਵਾਲ ਤੋਂ ਆਵਾਦੀ ਪਾਰਟੀ ਡੋਟਰ ਇਸ਼ਾਨ ਕੁਮਾਰ ਚੱਬੇਵਾਲ ਜੀ ਨੇ ਇੱਕ ਵੱਡੀ ਲੀਡ ਲੈ ਕੇ ਇੱਕ ਜਿੱਤ ਪ੍ਰਾਪਤ ਕੀਤੀ ਜੋ ਕਿ ਅਰਵਿੰਦ ਕੇਜਰੀਵਾਲ ਜੀ ਦੀ ਚੋਲੀ ਚ ਪਾਈ ਆ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਚੋਲੀ ਚ ਪਾਈ ਆ ਤੇ ਸਾਨੂੰ ਤਾਂ ਪਹਿਲਾਂ ਹੀ ਬੜੀ ਆਸ ਸੀ ਮਾਨ ਸੀਗਾ ਚੱਬੇਵਾਲ ਹਲਕੇ ਦੇ ਉਹਨਾਂ ਦੇ ਲੋਕਾਂ ਦੇ ਪਹਿਲਾਂ ਵੀ ਉਹਨਾਂ ਦੇ ਡੋਟਰ ਸਾਹਿਬ ਤੇ ਉਹਨਾਂ ਦੇ ਬੜੇ ਪਰਿਵਾਰ ਤੇ ਪੂਰੇ ਦੇ ਬੜਾ ਪਿਆਰ ਬਖਸ਼ਿਆ ਤੇ ਉਹ ਹੁਣ ਸਾਬਿਤ ਹੋ ਗਿਆ ਕਿ ਇਹ ਪਿਆਰ ਦਿਨੋ ਦਿਨ ਅੱਗੇ ਵਧਦਾ ਰਹੇਗਾ ਸੋ ਮੈਂ ਸਾਰੇ ਹਸ਼ਾਰਪੁਰ ਵਾਸੀਆਂ ਨੂੰ ਚੱਬੇਲ ਹਲਕਾ ਵਾਸੀਆਂ ਤੋਂ ਡਾਕਟਰ ਸਾਹਿਬ ਨੂੰ ਡਾਕਟਰ ਚੰਗਵਾਲ ਚੱਬੇয়াল ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਮੁਬਾਰਕਬਾਦ ਹੋ ਜਾਈ ਨੀ ਅਸੀਂ ਵੀ ਐ ਮੰਤਰੀ ਹੈਗੇ ਆ ਐ एमपी ਸਾਹਿਬ ਵੀ ਹੈਗੇ ਤੇ ਐ ਐਮ ਐਲ ਵੀ ਆ ਛਾੜੂ ਦੇ ਹੋ ਕੇ ਤਿੰਨਾਂ ਹੀ ਛਾੜੂ ਦੇ ਹੋ ਕੇ ਤਾਂ ਟ੍ਰਿਪਲ ਸਪੀਡ ਹੋ ਜਾਂਦੀ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪਾਰਟੀ ਜਨਰਲ ਸਿਕੰਦਰ ਡਾਕਟਰ ਸੰਦੀਪ ਪਾਟਕ ਜੀ ਸਾਡੇ ਪਾਰਟੀ ਦੇ ਨਵੇਂ ਚੁਮੇਂਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅਮਨ अरोड़ा ਜੀ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ ਜੋ ਹਿਸ਼ਾਲਪੁਰ ਜ਼ਿਲ੍ਹੇ ਦੀ ਵੀ ਟੀਮ ਹੈ ਉਹਨਾਂ ਦਾ ਤੇ ਦਿਨ ਧੰਨਵਾਦ ਕਰਦਾ ਹਾਂ ਡਾਕਟਰ ਰਾਜ ਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਹਿਸ਼ਾਲਪੁਰ ਤੇ ਮੇਰੇ ਸਤਕਾਰਯੋਗ ਪਿਤਾ ਜੀ ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਸਾਥ ਰਿਹਾ ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ ਮੇਰੇ ਮਾਦਰ ਡਾਕਟਰ ਹਰਵੰਦ ਸਵਾਰ ਜੀ ਚਾਚੀ ਜੀ ਸੋਨੀਆ ਜੀ ਡਾਕਟਰ ਨਿਸ਼ਾਨਖਮਰ ਜੀ ਜੋ ਨਿਸ਼ਾਨਖਮਰ ਤੇ ਮੇਰੇ ਬ੍ਰਦਰ ਨੇ ਤੇ ਸਾਰੇ ਜੋ ਮੇਰੀ ਫੈਮਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ ਇਸ ਨਾਲ ਨਾਲ ਜੋ ਸਾਰੇ ਮੇਰੇ VOTER SUPPORTER ਹੈ ਜਿੰਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਵਾਈ ਹੈ ਉਹਨਾਂ ਦਾ ਮੈਂ ਤੇ ਇਹ ਦਿਨ ਧੰਨਵਾਦ ਕਰਦਾ ਹਾਂ ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਸਾਰਿਆਂ ਦਾ ਵੀ ਉਹਨਾਂ ਦਾ ਵੀ ਤੇ ਇਹਦੇ ਲਈ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਨਿਸ਼ਪੱਖਸ਼ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਸਾਰੀ ਕਵਰੇਜ ਕੀਤੀ ਹੈ ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ ਤੇ ਜੋ ਸਾਡੀ ਪੁਲਿਸ ਦੇ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਸਾਰਿਆਂ ਦਾ ਵੀ ਮੈਂ ਤੇ ਇਹਦੇ ਲਈ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਜੋ ਹੈ ਨਿਸ਼ਪੱਖਸ਼ ਹੋ ਕੇ ਟਰਾਂਸਪੇਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਬਹੁਤ ਹੀ ਜੇ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਵਾਈ ਹੈ ਉਹਨਾਂ ਦਾ ਵੀ ਮੈਂ ਤੇ ਇਹਦੇ ਲਈ ਧੰਨਵਾਦ ਕਰਦਾ ਹਾਂ ਅਜੰਡਾ ਕੀ ਰਹੇਗਾ ਸਰ ਦੇਖੋ ਅਜੰਡਾ ਤਾਂ ਇਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ ਜਿਸ ਤਰ੍ਹਾਂ ਇੰਡਸਟਰੀ ਦਾ ਸਭ ਤੋਂ ਪਹਿਲਾਂ ਜੋ ਮੁੱਦਾ ਇੰਡਸਟਰੀ ਜਰੂਰ ਲੈ ਕੇ ਆਵਾਂਗੇ ਜਿਸ ਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ ਜੋ ਸਾਡੇ ਹਲਕੇ ਦੇ ਵਿੱਚ ਆਈਟੀਆ ਪੋਲੀਟੈਕਨਿਕ ਕੋਲਿਜ ਦੀ ਵੀ ਸਥਾਪਨਾ ਕੀਤੀ ਜਾਏਗੀ ਤੇ ਜੇ ਗੱਲ ਕੀਤੀ ਜਾਏ ਹਸਪਤਾਲ ਵੀ ਜਰੂਰ ਲੈ ਕੇ ਆਵਾਂਗੇ ਕੰਡੀ ਏਰੀਆ ਵਿੱਚ ਬਹੁਤ ਵਧੀਆ ਜਿੱਥੇ ਵੀ ਕੋਈ ਸੇਵਾ ਦੀ ਕਮੀ ਉਹਨੂੰ ਜਰੂਰ ਪੂਰਾ ਕੀਤਾ ਜਾਏਗਾ ਸਿਹਤ ਦੀਆਂ ਸੇਵਾਵਾਂ ਦੀਆਂ ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸਦਵਾਪ ਦੀ ਜੋ ਨਹਿਰ ਹੈ ਉਹਦੇ ਨਾਲ ਵੀ ਮੌਕੇ ਲਾਏ ਜਾਣਗੇ ਜਿਸ ਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ ਜ ਉਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ 18 ਫੁੱਟ ਦੀਆਂ ਕੀਤੀਆਂ ਜਾਣਗੀਆਂ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਜਬਰੀਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ ਤਾਂ ਕੰਮ ਵੀ ਉਸ ਤੋਂ ਵੱਧ ਚੜ੍ਹ ਕੇ ਦੁਗਣੀ ਤਿਗਣੀ ਸਪੀਡ ਦੇ ਨਾਲ ਕੀਤੇ ਜਾ ਰਹੇ ਪਹਿਲਾ ਕੰਮ ਕਿਹੜਾ ਕਰੋਗੇ ਪਹਿਲਾ ਕੰਮ ਸਭ ਤੋਂ ਪਹਿਲਾਂ ਤਾਂ ਜੀ ਵਾਈਗੂ ਜੀ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ ਹੈ ਨੇਰ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸੇ ਇਦਾਂ ਦਾ ਬਹੁਤ ਜ਼ਿਆਦਾ ਸਾਥ ਰਿਹਾ ਹੈ ਸਾਰਿਆਂ ਦਾ ਜਿੱਦ ਦਾ ਸਹਿਰਾ ਕਿਹਨੂੰ ਮੰਨਦੇ ਹੋ ਜਿੱਦ ਦਾ ਸਹਿਰਾ ਮੈਂ ਜੋ ਹੈ 100% ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ ਹੈ ਪੂਰਾ ਸਾਥ ਰਿਹਾ ਸਭ ਤੋਂ ਜ਼ਿਆਦਾ ਜੋ ਮੇਨਲੀ ਗਾਈਡੈਂਸ ਤੁਹਾਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਮੇਰੇ ਪਿਤਾ ਜੀ ਨੇ ਜਿਨ੍ਹਾਂ ਨੂੰ ਮੈਂ ਜਿੱਤ ਦਾ ਸਿਹਰਾ ਦਿੰਦਾ ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਜਦੋਂ ਕਦਮ ਰੱਖੇ ਸੀਗੇ ਜਿਨ੍ਹਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਉਹਨਾਂ ਦਾ ਮੈਂ ਤੇ ਬਹੁਤ ਧੰਨਵਾਦ ਕਰਦਾ ਹਾਂ ਬਿਲਕੁਲ ਆਸ਼ੀਰਵਾਦ ਦੇ ਰਹੇ ਨੇ ਥੋੜਾ ਪੰਗਤ ਪਿੱਛੇ ਡਾਕਟਰ ਸਾਹਿਬ ਖਾਡੂ ਜਿੱਤ ਦਾ ਸਿਹਰਾ ਬੰਦੇ ਆ ਤੇ ਤੁਸੀਂ ਵੀ ਅੱਖਾਂ ਦੇ ਨਹੀਂ ਹੈਗੀਆਂ ਨਮ ਕਰ ਲੀਆਂ ਨੇ ਅੱਜ ਨੇ ਇਹ ਨਹੀਂ ਕਰਾਉਣੀ ਮੈਨੂੰ ਲੱਗਿਆ ਤੁਸੀਂ ਐਂਥੀ ਹੋ ਡਬਲ ਇੰਜਨ ਨੇ ਸਰਕਾਰ ਦਾ ਕੰਮ ਕਰੀ ਜੀ ਸਭ ਤੋਂ ਪਹਿਲਾਂ ਤੇ ਮੈਂ ਪਰਮਪితਾ ਪਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਚਬੀਵਾਲ ਦੇ ਵਿੱਚ ਰਿਕਾਰਡ ਤੋੜ ਦਿੱਤੀ ਹੋਈ ਹੈ ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸੈਕਟਰੀ ਇਨਚਾਰਜ ਸੰਦੀਪ ਪਾਟਕ ਜੀ ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ ਪ੍ਰਵਾਸ ਟਿਕਟ ਦਈਏ ਜਾਂ ਨਾ ਦਈਏ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਮਨ अरोड़ा ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਐਮ ਐਲ ਏ ਸਹਿਬਾਨ ਕੁਮਰ ਸਾਹਿਬ ਸਾਡੇ ਇਨਚਾਰਜ ਸਾਡੇ ਹਲਕੇ ਦੇ ਰਹੇ ਬੈਂਸ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਤੇ ਮੈਡਮ ਕਰਮਜੀਤ ਕੌਰ ਜੀ ਸਾਡੇ ਜਿੰਪਾਤ ਸਾਹਿਬ ਸਾਰੇ ਐਮ ਐਲ ਏ ਰਾਜਾ ਜੀ ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇਨਚਾਰਜ ਵੀ ਰਹੇ ਆ ਔਰ ਰੋੜੀ ਸਾਹਿਬ ਸੋ ਮੈਸ